ਹਾਂਜੀ ਸਤਿ ਸ੍ਰੀ ਅਕਾਲ ਤੇ ਅੱਜ ਆਪਾਂ ਤੁਹਾਨੂੰ ਚੀਜ਼ ਦਿਖਾਉਣਾ ਇੱਕ ਰੇਡੀਓ ਆ ਛੋਟਾ ਜਿਹਾ ਹਨਾ ਛੋਟਾ ਜਿਹਾ ਰੇਡੀਓ ਇਹ ਚ ਚਲਦੀ ਆ ਗੁਰਬਾਣੀ ਇਹ ਆ ਵੈਬਸਾਈਟ ਤੋਂ ਮਿਲਦਾ ਹਨਾ ਇਹਦੇ ਪਿੱਛੇ ਲੱਗਿਆ ਹੋਇਆ seva store.com ਵਾਲਿਆਂ ਦੇ ਠੀਕ ਆ ਇਹਦੇ ਵਿੱਚ ਮੈਮਰੀ ਕਾਰਡ ਪੈਂਦਾ ਹਨਾ ਤੇ ਇਹਦੀ ਬਾਜ਼ ਵੀ ਬਹੁਤ ਆ ਤੇ ਇਹਦੇ ਬੈਟਰੀ ਬੈਕਅਪ ਵੀ ਬਹੁਤ ਆ ਇਹ ਤੇ ਸਾਰੇ ਤਰ੍ਹਾਂ ਦੇ ਪਾਠ ਚੱਲਦੇ ਨੇ ਹਨਾ ਗੁਰਬਾਣੀ ਦੇ ਕਬੀਸਰੀ ਘਟੋ ਘਟ ਇਹ ਤੇ 6700 ਵੀ ਚੈਨਲ ਵਾਂਗੂ ਲਾ ਲਓ ਚੈਨਲੇ ਲਾ ਲਓ ਇੱਕ ਤਰ੍ਹਾਂ ਦੇ ਵੀ ਉਹਨੇ ਹਨਾ ਸਾਰੇ ਸਾਰੇ ਪਾਠ ਹੋਰ ਬਾਣੀਆਂ ਸ਼ਲੋਕ ਸਿਮਰਨ ਗੁਰਬਾਣੀ ਕੀਰਤਨ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਡੀਓ ਕਿਤਾਬਾਂ ਗੋ ਨਾਨਕ ਦੇਵ ਜੀ ਦਾ ਜਮਤਕਾਰ ਗੁਰਮੁਖੀ ਸਿੱਖਿਆ ਹਮ ਹਿੰਦੂ ਨਹੀਂ ਗੁਰਮੁਖ ਜੀਵਨ ਹਨਾ ਨਿਤਨੇਮ ਕਥਾ ਢਾਡੀ ਵਾਰਨ ਆ ਤੇ ਇਹਦੀ ਬਾਜ ਵੀ ਬਹੁਤ ਆ ਹਨਾ ਜੇ ਆਪਾਂ ਸੁਣੀਏ ਤੇ ਬਾਜ ਆ ਦੇਖੋ ਭਾਈ ਕਿੰਨੀ ਮਰਜ਼ੀ ਬਾਤ ਕਰ ਲੈ ਜੀ ਰੇਡੂ ਆਇਆ ਇਕੱਲਾ ਪੂਰਾ ਗੀਰਦਾ ਹਨ ਦੇਖੋ ਲਾ ਕੇ ਚੜਦੇ ਚੜਖਣ ਹਾਰ ਮੰਦਿਰ ਦਾ ਕੋਹਣਾ ਕਿੰਨਾ ਮਰਜੀ ਦੇ ਵਿੱਚ ਉਹ ਕਰ ਚੱਲੇ ਜਿਵੇਂ ਹੁਣ ਬਜ਼ੁਰਗ ਹੁੰਦੇ ਨੇ ਹਨ ਜਿਵੇਂ ਬਜ਼ੁਰਗ ਨੇ ਉਹਨਾਂ ਨੂੰ ਇਹ ਲੈ ਕੇ ਦੇ ਦੋ ਹਨਾ ਰਾਮਨਾਰ ਬਾਈ ਗੁਰਬਾਣੀ ਸੁਣ ਜਾਨੇ ਮੋਬਾਈਲਾਂ ਨਾਲ ਖਿਹੜਾ ਛੁੜ ਦਨ ਨਾਲੇ ਇਹਨੂੰ ਲਾ ਕੇ ਰੱਖ ਦੋ ਜਿਹੜਾ ਮੋਬਾਈਲਾਂ ਤੇ ਦੇਖਦੇ ਨੇ ਗੰਦ ਉਹ ਤੋਂ ਵੀ ਖਿਹੜਾ ਛੁੱਟੂਗਾ ਤੁਹਾਡਾ ਨਾਲੇ ਮੋਬਾਈਲਾਂ ਦੀ ਲੋਡ ਨਹੀਂ ਪਾਣੀ ਮੋਬਾਈਲ ਦਾ ਰੀਚਾਰਜ ਕਰ ਹਨਾ ਉਹ ਚ ਪੈਸੇ ਆਂਦਾ ਰੀਚਾਰਜ ਕਰ ਫੇਰ ਉਹਨੂੰ ਚਾਰਜ ਕਰਨ ਜਾ ਵੈਂਟਰੀ ਮੁੱਕੇ ਦੇ ਇਹਦੀ ਇੱਕ ਵਾਰ ਚ ਚਾਰਜ ਕਰਦੇ ਨੂੰ ਇਹਦੀ ਤਿੰਨੇ ਦਿਨ ਵੈਂਟਰੀ ਨਹੀਂ ਮੁੱਕਦੀ ਹੈਗੀ ਨਾਲੇ ਛੋਟੇ ਤਾਂ ਕਿਵੇਂ ਮਰਜੀ ਪਾ ਕੇ ਕਿਤੇ ਮਰਜੀ ਲੈ ਜਾ ਹਨਾ ਨਾਲੇ ਬਾਜ ਚ ਹੈਡਫੋਨ ਲਾਉਣ ਦੇ ਹੈਡਫੋਨ ਦੀ ਵੀ ਸੁਵਿਧਾ ਇੱਥੇ ਹਨਾ A to Z ਸੁਵਿਧਾ ਮੈਨੇਜਰ ਵਿੱਚ ਸਾਰੀਆਂ ਤੇ ਲਾਈਟ ਵੀ ਲੱਗਦੀ ਹੈ ਇਦੀ ਹਨਾ ਜੇ ਆਪਣੇ ਲਾਈਟ ਲਾਉਣੀਆਂ ਆ ਉੱਪਰ ਦਿੱਤੀ ਹੋਈ ਹੈ ਲਾਈਟ LED ਤੇ ਇਥੋਂ ਆਨ ਆਫ ਹੁੰਦਾ ਆ ਇਹ ਸਾਰੇ ਸਪੀਕਰ ਨੇ ਕੋਈ ਹੋ ਨਹੀਂ ਜੇ ਕਿਸੇ ਨੂੰ ਥੋੜਾ ਮੋਟਾ ਅਗਲਾ ਪੜਿਆ ਲਿਖੰਦਾ ਇੱਥੇ ਸਾਰੇ ਆਹ ਦਿੱਤੇ ਹੋਏ ਨੇ ਨਾ ਨੰਬਰ ਵਾਅ ਦਿੱਤਾ ਹੋਇਆ ਸਾਰਾ ਉਹਨਾਂ ਨੇ ਵੀ ਕੀ ਕੁਝ ਚੱਲਣਾ ਕੀ ਕੁਝ ਨਹੀਂ ਠੀਕ ਆ ਇਹ ਵੱਧ ਤੋਂ ਵੱਧ ਆਪਣੇ ਮਾਪਾਪਾਂ ਨੂੰ ਬਾਈ ਲੈ ਕੇ ਦੋ ਠੀਕ ਆ ਕੋਈ ਬਹੁਤਾ ਮਹਿੰਗਾ ਨਹੀਂ ਹੋਏਗਾ ਜਾ ਕੇ ਤੁਸੀਂ ਪਤਾ ਕਰ ਲਿਓ ਇਹ ਤੋਂ ਸਾਈਡ ਤੋਂ ਲੈ ਲਓ ਇੱਥੇ ਨੰਬਰ ਲਿਖਿਆ ਹੋਇਆ ਆਹ ਸਾਈਡ ਆ ਇੱਥੇ ਨੰਬਰ ਤੇ ਤਾਂ ਸੱਚ ਕਰ ਲਿਓ ਤੁਸੀਂ ਠੀਕ ਆ ਆਨਲਾਈਨ ਆਰਡਰ ਕਰ ਸਕਦੇ ਹਾਂ ਧੰਨਵਾਦ ਵੀਰੇ